ਪੰਜਾਬ ਸਰਕਾਰ ਮੁਰਦਾਬਾਦ! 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 ਸਾਡੀਆਂ ਮੰਗਾਂ ਪੂਰੀਆਂ ਕਰੋ! ਸਾਡੀਆਂ ਮੰਗਾਂ ਪੂਰੀਆਂ ਕਰੋ! ਐਨਓਸੀ ਖਤਮ ਕਰੋ! ਐਨਓਸੀ ਖਤਮ ਕਰੋ! ਐਨਓਸੀ ਖਤਮ ਕਰੋ!
ਪ੍ਰਾਪਰਟੀ ਸੰਬੰਧੀ ਘਿਨਾਉਣਾ ਫੈਸਲਾ ਵਾਪਸ ਲਓ। ਜੈ ਜਨਤਾ, ਜੈ ਸੰਘਰਸ਼।
ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ।
ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ Azad Bharat News. ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News.
ਪਿੱਛੇ ਜਿਹੇ ਸਰਕਾਰ ਨੇ ਐਲਾਨ ਕਰਤਾ ਸੀਗਾ ਕਿ ਐਨਓਸੀ ਮਾਫ ਹੋ ਗਈ। ਉਹਦੇ ਨਾਲ ਇੱਕ ਭੰਬਲਭੂਸਾ ਜਿਹਾ ਪੈਦਾ ਹੋ ਗਿਆ ਵੀ ਅੱਧੇ ਲੋਕ ਸਮਝਦੇ ਸੀ ਐਨਓਸੀ ਮਾਫ ਹੋ ਗਈ, ਹੁਣ ਕਾਹਦੇ ਵਾਸਤੇ ਭਰਨੀ ਹੈ। ਪਰ ਜਦੋਂ ਇੱਥੇ ਕੰਮ ਰਜਿਸਟਰੀ ਕਰਾਉਣ ਆਉਂਦੇ ਸੀ ਤਾਂ ਐਨਓਸੀ ਮਾਫ ਨਹੀਂ ਹੋਈ ਹੁੰਦੀ ਸੀ ਤੇ ਵਿੱਚ ਅੜਚਨ ਪੈਦਾ ਹੋ ਜਾਂਦੀ ਸੀ। ਇਹਦੇ ਨਾਲ ਗਾਹਕ ਵਿੱਚ ਤੇ ਡੀਲਰ ਦਾ, ਸਾਰਿਆਂ ਦਾ ਆਪਸ 'ਚ ਰੌਲਾ ਰੱਪਾ ਹੀ ਪੈਂਦਾ ਰਿਹਾ। ਪਰ ਪਿੱਛੇ ਜਿਹੇ ਸਰਕਾਰ ਨੇ ਇੱਕ ਹੋਰ ਵੱਡਾ ਕਦਮ ਚੱਕ ਲਿਆ, ਬਗੈਰ ਅਗਾਊਂ ਨੋਟਿਸ ਦਿੱਤਿਆਂ ਪਿਛਲੇ ਸੋਮਵਾਰ ਜਦੋਂ ਰਜਿਸਟਰੀ ਕਰਾਉਣ ਵਾਸਤੇ ਆਏ ਤਾਂ ਪਤਾ ਚੱਲਿਆ ਕਿ ਇੱਕ ਨਵਾਂ ਪੋਰਟਲ ਚੜ੍ਹਾਤਾ, ਜਿਹਦੇ ਤੇ ਕਲੋਨੀ ਦੇ ਮਾਲਕ ਦਾ ਨਾਮ, ਲਾਇਸੈਂਸ ਨੰਬਰ, ਐਨਓਸੀ, ਰੇਰਾ, ਇਹ ਸਾਰੀਆਂ ਚੀਜ਼ਾਂ ਦੀ ਇੱਕ ਆਪਸ਼ਨ ਦੇਤੀ, ਜਿਹੜੇ ਭਰੇ ਬਗੈਰ ਆਪਾਂ ਅੱਗੇ ਨੈਕਸਟ ਪਹੁੰਚ ਹੀ ਨਹੀਂ ਸਕਦੇ। ਸਮਝੋ ਕਿ ਉਸ ਦਿਨ ਤੋਂ ਬਾਅਦ ਤਹਿਸੀਲ ਕੰਪਲੈਕਸ ਵਿੱਚ ਕੰਮ ਬਿਲਕੁਲ ਬੰਦ ਹੈ। ਜਿਵੇਂ ਗੱਲ ਕਰਦੇ ਹਾਂ ਵੀ ਜਿਵੇਂ ਆਉਂਦੇ ਆ ਤੇ ਉਵੇਂ ਚਲੇ ਜਾਂਦੇ ਆ। ਤਹਿਸੀਲ ਭਾਂ ਭਾਂ ਕਰਦੀ ਪਈ ਹੈ, ਹਫਤੇ ਤੋਂ ਬਿਲਕੁਲ ਕੰਮ ਬੰਦ ਹੈ, ਸਰਕਾਰ ਦੇ ਸਿਰ ਤੇ ਜੂੰ ਵੀ ਨਹੀਂ ਰਿੰਗ ਰਹੀ। ਸੋ ਇਸ ਕਰਕੇ ਸਾਨੂੰ ਮਜਬੂਰੀ ਵਸ ਅੱਜ ਇਹ ਧਰਨਾ ਲਾਣਾ ਪਾ ਰਿਹਾ ਹੈ ਕਿ ਸਰਕਾਰ ਤੇ ਕੁਛ ਉਹਨਾਂ ਦੇ ਆਵਾਜ਼ ਪਹੁੰਚੇ ਵੀ ਜਿਹੜਾ ਪ੍ਰਾਪਰਟੀ ਦਾ ਕੰਮ ਪਹਿਲਾਂ ਹੀ ਮੰਦੀ ਦੇ ਦੌਰ ਵਿੱਚੋਂ ਗੁਜ਼ਰ ਰਿਹਾ ਸੀਗਾ, ਕੁਛ ਸਮਾਂ ਹੀ ਹੈ ਪਿੱਛੇ ਜਿਹੇ ਚੱਲਿਆ, ਨਹੀਂ ਤਾਂ ਪ੍ਰਾਪਰਟੀ ਦਾ ਕੰਮ ਸ਼ੁਰੂ ਤੋਂ ਕਾਫੀ ਮੰਦੀ 'ਚ ਚੱਲ ਰਿਹਾ ਸੀਗਾ ਤੇ ਸਰਕਾਰ ਦੀਆਂ ਇਹਨਾਂ ਗਲਤ ਨੀਤੀਆਂ ਕਰਕੇ, ਇਹਨਾਂ ਗਲਤ ਨੀਤੀਆਂ ਕਰਕੇ ਬਿਲਕੁਲ ਹੀ ਠੱਪ ਹੋਣ ਦੇ ਕੰਢੇ ਤੇ ਆ ਗਿਆ। ਸੋ ਜੋ ਇਹ ਕਾਨੂੰਨ ਹੁਣ ਲਾਗੂ ਕੀਤੇ ਹੈ, ਉਹਨਾਂ ਬਾਰੇ ਥੋੜ੍ਹੀ ਜਿਹੀ ਵਿਸਤਾਰ ਪੂਰਵਕ ਜਾਣਕਾਰੀ ਦੇਣਗੇ ਸਾਡੇ ਪ੍ਰਧਾਨ ਲਵਲੀ ਮੈਂਗੀ ਜੀ।
ਇੱਥੇ ਆਏ ਹੋਏ ਸਾਰੇ ਹੀ ਪਰਮ ਸਤਿਕਾਰਯੋਗ ਮੈਂਬਰ ਸਾਹਿਬਾਨ ਜੀਓ, ਜਿਵੇਂ ਕਿ ਮਦਾਨ ਸਾਹਿਬ ਨੇ ਦੱਸਿਆ ਤੁਹਾਨੂੰ ਕਿ ਆਪਾਂ ਅੱਜ ਇੱਕ ਮਜਬੂਰੀ ਵਸ਼ ਧਰਨਾ ਲਗਾ ਰਹੇ ਹਾਂ।
ਕਾਰਨ ਤਾਂ ਸਾਰਿਆਂ ਨੂੰ ਪਤਾ ਹੈ, ਪਰ ਫਿਰ ਵੀ ਥੋੜਾ ਜਿਹਾ ਮੈਂ ਇੱਕ ਵਿਸਤਾਰਪੂਰਵਕ ਦੱਸ ਦਿਆਂ ਕਿ ਫਰਵਰੀ 2024 ਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਐਲਾਨ ਕਰਤਾ ਬਿਨਾਂ ਸੋਚੇ ਸਮਝਿਆ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਜਾਇਦਾਦ ਹੈ, ਉਹਦੇ ਤੇ ਐਨਓਸੀ ਹੈ, ਉਹ ਖਤਮ ਕਰ ਦਿੱਤੀ ਗਈ ਹੈ। ਪਰ ਲੋਕਾਂ ਨੂੰ ਬਹੁਤ ਖੁਸ਼ੀ ਹੋਈ ਤੇ ਲੋਕ ਖੁਸ਼ੀ 'ਚ ਆਪਣੀਆਂ ਜਿਹੜੀਆਂ ਪੈਂਡਿੰਗ ਰਜਿਸਟਰੀਆਂ ਸੀ, ਤਹਿਸੀਲਾਂ 'ਚ ਲਿਆ ਕੇ ਲਿਖਵਾਉਣ ਲਈ ਅਰਜੀ ਨਵੀਸਾਂ ਕੋਲੇ ਆਏ। ਅਰਜੀ ਨਵੀਸਾਂ ਨੇ ਬੇਨਤੀ ਕੀਤੀ ਕਿ ਹਜੇ ਕੋਈ ਨੋਟੀਫਿਕੇਸ਼ਨ ਨਹੀਂ, ਪਰ ਲੋਕ ਕਿ ਮੰਨਣ ਨੂੰ ਤਿਆਰ ਨਾ ਹੋਏ ਤੇ ਰਜਿਸਟਰੀਆਂ ਲਿਖਾਉਣ ਵਾਸਤੇ ਤਹਿਸੀਲਦਾਰ ਸਾਹਿਬ ਕੋਲੇ ਹਾਜ਼ਰ ਹੋਏ। ਉਹਨਾਂ ਨੇ ਕਿਹਾ ਕਿ ਇਹਦਾ ਨੋਟੀਫਿਕੇਸ਼ਨ ਦਿਖਾਓ, ਕਿਹੜੀ ਰਜਿਸਟਰੀ ਐਨਓਸੀ ਤੋਂ ਬਿਨਾਂ ਹੋਊਗੀ। ਸਰਕਾਰ ਨੇ ਤਾਂ ਐਲਾਨ ਕਰਤਾ, ਪਰ ਜਨਤਾ ਤੇ ਜਿਹੜੇ ਅਫਸਰ ਸਾਹਿਬਾਨ ਉਹ ਇੱਕ ਸ਼ਸ਼ੋਪੰਜ ਪੈ ਗਏ ਵੀ ਕਰੀਏ ਤਾਂ ਕੀ ਕਰੀਏ। ਗਲਤੀ ਕਿਸ ਦੀ? ਸਰਦਾਰ ਭਗਵੰਤ ਸਿੰਘ ਮਾਨ ਦੀ, ਜਿਹਨੇ ਬਿਨਾਂ ਸੋਚੇ ਸਮਝੇ ਜ਼ੁਬਾਨੀ ਕਲਾਮੀ ਇਹ ਗੱਲ ਕਹਿਤੀ ਕਿ ਐਨਓਸੀ ਮਾਫ। ਪਰ ਉਹਨੂੰ ਇਹ ਨਹੀਂ ਪਤਾ ਇੱਕ ਮੁੱਖ ਮੰਤਰੀ ਹੋਣ ਦੇ ਨਾਤੇ ਵੀ ਮੈਂ ਪਹਿਲਾਂ ਕਾਨੂੰਨ ਨੂੰ ਪੜ੍ਹਾਂ ਕਿ ਹਾਈ ਕੋਰਟ ਦੇ ਆਰਡਰ ਹੈ। ਉਹ ਆਪਣੀ ਵਿਧਾਨ ਸਭਾ 'ਚ ਪ੍ਰਸਤਾਵ ਪਾਸ ਕਰਕੇ, ਹਾਈ ਕੋਰਟ 'ਚ ਪੇਸ਼ ਕਰਕੇ ਉਹਦੀ ਨੋਟੀਫਿਕੇਸ਼ਨ ਜਾਰੀ ਕਰਾਉਂਦਾ ਤੇ ਇਸ ਨੂੰ ਲਾਗੂ ਕਰਾਉਂਦਾ। ਪਰ ਆ ਕੁਝ ਦਿਨ ਪਹਿਲਾਂ ਸ਼ਨੀਵਾਰ ਨੂੰ ਐਲਾਨ ਕਰਤਾ ਕਿ ਇੱਕ ਪੋਰਟਲ ਹੈ, ਉਹ ਡਾਊਨਲੋਡ ਕਰਤਾ ਕਿ ਜਿਹੜੀ ਅਨਆਥੋਰਾਈਜ਼ਡ ਤੇ ਆਥੋਰਾਈਜ਼ਡ ਦੇ ਦੋ ਕਾਲਮ ਬਣਾ ਕੇ ਉਹਨੇ ਪੇਸ਼ ਕਰਵਾਤਾ। ਚਲੋ ਮੰਨਿਆ ਐਨਓਸੀ ਹੈ ਜਿਹੜੀ ਹਾਈ ਕੋਰਟ ਦੇ ਆਰਡਰਾਂ ਤੇ ਰੁਕੀ ਹੈ, ਰਜਿਸਟਰੀਆਂ ਹਾਈ ਕੋਰਟ ਦੇ ਆਰਡਰਾਂ ਤੇ ਰੁਕੀਆਂ, ਪਰ ਜਿਹੜਾ ਇਹ ਪਰਫਾਰਮਾ ਹੈ, ਇਹ ਸਰਕਾਰ ਵੱਲੋਂ ਜਾਰੀ ਕੀਤਾ ਗਿਆ। ਇਸ ਦੇ ਵਿੱਚ ਜ਼ਿਆਦਾ ਇਹ ਪੰਜ ਕਾਲਮ ਬਣਾਉਂਦੇ, 95 ਤੋਂ ਪਹਿਲਾਂ ਦਾ column, NOC column, authorised column, unauthorised column ਤੇ ਨਕਸ਼ਾ ਪਾਸ ਦੀਆਂ ਰਜਿਸਟਰੀਆਂ ਦਾ ਕਾਲਮ ਬਣਾਉਂਦੇ, ਤਾਂ ਜੋ ਸਾਡੇ ਤਹਿਸੀਲਦਾਰ ਵੀ ਰਜਿਸਟਰੀ ਕਰਨ ਲੱਗੇ ਝਿਜਕ ਨਾ ਰੱਖਦੇ। ਪਰ ਹੁਣ ਤਹਿਸੀਲਦਾਰ ਸਾਹਿਬ ਨੂੰ ਮਿਲੇ, ਉਹ ਕਹਿੰਦੇ ਅਸੀਂ ਵੀ ਮਜਬੂਰ ਹਾਂ। ਇਸ ਕਰਕੇ ਦੋਸਤੋ, ਇਹ ਤਾਨਾਸ਼ਾਹੀ ਫਰਮਾਨ ਰੋਜ਼ ਕੋਈ ਨਾ ਕੋਈ ਜਾਰੀ ਕਰਦਾ। ਭਗਵੰਤ ਸਿੰਘ ਮਾਨ ਕਹਿੰਦਾ ਸੀ ਕਿ ਇਹ ਵੀਆਈਪੀ ਕਲਚਰ ਖਤਮ ਕਰ ਦਾਂਗੇ, ਪਰ ਉਹਨਾਂ ਨੇ ਤਾਂ ਜਨਤਾ ਨੂੰ ਖਤਮ ਕਰਨ ਤੇ ਤੁਰ ਪਏ। ਇਸ ਕਰਕੇ ਦੋਸਤੋ, ਇਹ ਸੰਘਰਸ਼ ਆਪਾਂ ਨੂੰ ਜਿਹੜਾ ਅੱਜ ਮਜਬੂਰੀ ਵਸ਼ ਧਰਨਾ ਦੇਣਾ ਪਿਆ, ਸ਼ਾਇਦ ਉਸ ਦੇ ਕੰਨਾਂ ਤੱਕ ਆਵਾਜ਼ ਪਹੁੰਚ ਜੇ ਤੇ ਆਪਣਾ ਕੋਈ ਨਾ ਕੋਈ ਮਸਲਾ ਸ਼ਾਮ ਸਵੇਰ ਤੱਕ ਹੱਲ ਹੋ ਜੇ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਮੈਂ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਅਸੀਂ ਖੜੇ ਹਾਂ ਕੋਟਕਪੂਰਾ ਦੀ ਤਹਿਸੀਲ ਵਿੱਚ, ਐਸਡੀਐਮ ਦਫ਼ਤਰ ਵਿਖੇ ਜੋ ਤਹਿਸੀਲ ਬਣੀ ਹੈ ਉੱਥੇ, ਜਿੱਥੇ ਵਕੀਲ ਸਾਹਿਬਾਨ ਜੋ ਬੈਠੇ ਨੇ, ਵਸੀਕਾ ਨਵੀਸ ਬੈਠੇ ਨੇ ਤੇ ਹੋਰ ਆਪਣੇ ਟਾਈਪਿਸਟ ਭਾਈਚਾਰਾ ਜੋ ਮਤਲਬ ਆਪਣਾ ਇੱਥੇ ਕੰਮ ਕਰਦਾ ਹੈ ਉੱਥੇ। ਇੱਥੇ ਜਿਹੜਾ ਹੈਗੇ ਆ ਆਪਣੇ ਲਵਲੀ ਜੋ ਮਹਿੰਗੀ ਜੀ ਨੇ ਜੁੜੇ ਨੇ ਸਾਡੇ ਨਾਲ ਪ੍ਰਾਪਰਟੀ ਐਡਵਾਈਜ਼ਰ ਯੂਨੀਅਨ ਦੇ, ਤੇ ਨਾਲ ਹੋਰ ਜਿਹੜੇ ਵਸੀਕਾ ਨਵੀਸ, ਜਿਹੜੇ ਵਕੀਲ ਸਾਹਿਬਾਨ ਤੇ ਹੋਰ ਆਪਣਾ ਨੰਬਰਦਾਰ ਭਾਈਚਾਰਾ। ਇਸ ਮੌਕੇ ਲਵਲੀ ਪ੍ਰਧਾਨ ਜੀ ਨਾਲ ਆਪਾਂ ਗੱਲਬਾਤ ਕਰਾਂਗੇ, ਕੀ ਉਹਨਾਂ ਦਾ ਕਹਿਣਾ। ਅੱਜ ਜਿਹੜੀ ਇਹ ਗੱਲਬਾਤ ਜਿਹੜੀ ਕਰਨੀ ਹੈ ਇਹਨਾਂ ਨੇ, ਜੋ ਪਹਿਲਾਂ ਹੀ ਇੱਕ ਮੁੱਦਾ ਇਹਨਾਂ ਦਾ ਚੱਲ ਰਿਹਾ ਸੀ ਜੋ ਰਜਿਸਟਰੀਆਂ ਬੰਦ ਹੋਣ ਨੂੰ ਲੈ ਕੇ ਐਨਓਸੀ ਦਾ ਕੋਈ ਰੌਲਾ ਸੀਗਾ, ਤੇ ਕੀ ਇਹ ਗੱਲ ਜਿਹੜਾ ਇਹ ਵੀ ਇਹਦੇ ਤੇ ਚਾਨਣਾ ਪਾਉਣ ਵਾਸਤੇ ਸਾਡੇ ਨਾਲ ਜੁੜੇ ਨੇ ਮਹਿੰਗੀ ਜੀ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ ਆਜ਼ਾਦ ਸਾਹਿਬ, ਤੁਹਾਡਾ ਇੱਥੇ ਆਇਆ ਤੇ ਬਹੁਤ ਬਹੁਤ ਧੰਨਵਾਦ ਜੀ।
ਸਰ, ਕੀ ਸਰ ਇਹ ਮਸਲਾ ਤੁਹਾਡਾ ਜਿਹੜਾ ਮਤਲਬ ਤੁਸੀਂ ਅੱਜ ਮੀਡੀਆ ਨੂੰ ਬੁਲਾਇਆ, ਇਸ ਤੋਂ ਪਹਿਲਾਂ ਵੀ ਤੁਸੀਂ ਮੀਡੀਆ ਨੂੰ ਮਤਲਬ ਆਪਣਾ ਕਰ ਚੁੱਕੇ ਹੋ ਇੱਕ ਵਾਰ ਗੱਲਬਾਤ ਜਿਹੜੀ ਹੈਗੀ?
ਇਸ ਤੋਂ ਪਹਿਲਾਂ ਜੀ ਅਸੀਂ 2018 ਚ ਜਿਹੜੀ ਇਹ ਐਨਓਸੀ ਦਾ ਇਹਨਾਂ ਨੇ ਇੱਕ ਫਰਮਾਨ ਜਾਰੀ ਕਰਤਾ ਸੀ ਵੀ ਇਹ ਜਿਹੜੀ ਪਾਲਿਸੀ ਹੈ, ਪਹਿਲਾਂ ਤਾਂ ਇਹ ਐਨਓਸੀ ਦਾ ਮਸਲਾ ਸੀਗਾ ਜੀ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਨਾਉਂਸ ਕਰਤਾ ਬਿਨਾਂ ਸੋਚੇ ਸਮਝਿਆ ਕਿ ਅੱਜ ਤੋਂ ਕੋਈ ਵੀ ਪ੍ਰਾਪਰਟੀ ਹੈ ਜਿਹੜਾ ਫਰਵਰੀ 2024 ਚ ਕਿ ਇਹਦੀ ਐਨਓਸੀ ਦੀ ਕਿਸੇ ਤਰ੍ਹਾਂ ਦੀ ਕੋਈ ਲੋੜ ਨਹੀਂ। ਪਰ ਉਹ ਜੇ ਨੋਟੀਫਿਕੇਸ਼ਨ ਹੁੰਦੀ ਤਾਂ ਸ਼ਾਇਦ ਅਫਸਰ ਵੀ ਗੱਲ ਨੂੰ ਸੁਣ ਲੈਂਦੇ, ਪਰ ਰਜਿਸਟਰੀਆਂ ਲਿਖਾ ਕੇ ਜਦੋਂ ਤਹਿਸੀਲਦਾਰ ਸਾਹਿਬ ਹੋਰਾਂ ਕੋਲੇ ਗਏ ਤੇ ਉਹ ਕਹਿੰਦੇ ਜੀ ਨੋਟੀਫਿਕੇਸ਼ਨ ਦਿਖਾਓ, ਪਰ ਨੋਟੀਫਿਕੇਸ਼ਨ ਕੋਈ ਹੈ ਨਹੀਂ ਸੀ। ਉਸ ਨੂੰ ਤਾਂ ਲੋਕਾਂ ਨੂੰ ਉਹਨਾਂ ਨੇ ਬੇਵਕੂਫ ਬਣਾਤਾ ਗੱਲਾਂ ਨਾਲ। ਪਰ ਅੱਜ ਜਿਹੜਾ ਅਸੀਂ ਧਰਨਾ ਦਿੱਤਾ, ਇਹਨਾਂ ਨੇ ਹਫ਼ਤਾ ਪਹਿਲਾਂ ਇੱਕ ਪ੍ਰੋਫਾਰਮਾ ਡਾਊਨਲੋਡ ਕਰਤਾ ਪੋਰਟਲ ਤੇ ਕਿ ਦੋ ਉਹਦੇ ਚ ਕਾਲਮ ਬਣਾਤੇ, ਆਥੋਰਾਈਜ਼ਡ ਤੇ ਅਨਆਥੋਰਾਈਜ਼ਡ। ਉਸ ਵਿੱਚ ਕੀ ਹੈ, ਆਥੋਰਾਈਜ਼ਡ ਤਾਂ ਪੁੱਡਾ ਅਪਰੂਵਡ ਕਲੋਨੀਆਂ ਹੋ ਗਈਆਂ, ਅਨਆਥੋਰਾਈਜ਼ਡ ਤੇ ਇਹਨਾਂ ਨੇ ਸਾਰਾ ਸ਼ਹਿਰ ਪਾਤਾ ਵੀ ਐਨਓਸੀ ਲਿਆਓ ਜੀ, ਭਾਵੇਂ ਉਹ ਜਿਹੜੀ 30 ਸਾਲ ਪੁਰਾਣੀ ਹੈ ਤੇ ਭਾਵੇਂ ਉਹ 40 ਸਾਲ ਪੁਰਾਣੀ ਹੈ ਜਿਹਦਾ ਖਸਰਾ ਨੰਬਰ ਹੈ ਜਾਂ ਨਕਸ਼ਾ ਪਾਸ ਹੈ, ਉਹਦੇ ਵੀ ਐਨਓਸੀ ਇਹਨਾਂ ਨੇ ਮੰਗੀ। ਇਸ ਕਰਕੇ ਇਸ ਨਾਲ 90% ਕੰਮ ਹੈ ਜਿਹੜਾ ਤਹਿਸੀਲਾਂ ਦਾ, ਰਜਿਸਟਰੀਆਂ ਦਾ, ਉਹ ਬੰਦ ਹੋ ਗਿਆ। ਉਸ ਦੇ ਧਰਨੇ ਅਸੀਂ ਕਰਕੇ ਧਰਨਾ ਅੱਜ ਸਾਨੂੰ ਮਜਬੂਰੀ ਵਸ਼ ਧਰਨਾ ਦੇਣਾ ਪਿਆ। ਮੈਂ ਭਗਵੰਤ ਸਿੰਘ ਮਾਨ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਦਾ ਕਿ ਇਹ ਐਨਓਸੀ ਨੂੰ ਜੋ ਤੁਸੀਂ ਜ਼ਬਾਨੀ ਕਲਾਮੀ ਗੱਲ ਕੀਤੀ ਹੈ, ਉਹਨੂੰ ਨੋਟੀਫਿਕੇਸ਼ਨ ਆਪਣੇ 92 ਐਮਐਲਏ ਦੀ ਸਰਬਸੰਮਤੀ ਨਾਲ ਵਿਧਾਨ ਸਭਾ 'ਚ ਪ੍ਰਸਤਾਵ ਪਾਸ ਕਰਕੇ ਹਾਈ ਕੋਰਟ 'ਚ ਉਹਦੀ ਜਾਰੀ ਬੇਨਤੀ ਕਰੋ ਤੇ ਜਾਰੀ ਕਰਵਾਓ। ਇਸ ਕਰਕੇ ਅਸੀਂ ਅੱਜ ਇਹ ਧਰਨਾ ਸਾਨੂੰ ਮਜਬੂਰੀ ਵਸ਼ ਲਾਉਣਾ ਪਿਆ। ਧੰਨਵਾਦ ਜੀ।
ਰਜਿਸਟਰੀਆਂ ਦੇ ਬੰਦ ਜਿਹੜੀ ਗਲੋਬਲਾਈਜੇਸ਼ਨ ਦੇ ਵਿੱਚ ਬੰਦ ਕੀਤੀਆਂ ਨੇ?
ਰਜਿਸਟਰੀਆਂ ਤਾਂ ਇਹਨਾਂ ਨੇ 2018 ਤੋਂ ਪਹਿਲਾਂ ਦੀਆਂ ਬੰਦ ਕੀਤੀਆਂ ਜੀ। ਉਹ ਕੀ ਸੀ ਵੀ ਐਨਓਸੀ ਜਾਰੀ ਹੋ ਜਾਂਦੀ ਸੀ, ਪਰ ਹੁਣ ਉਹਨਾਂ ਨੇ ਜਿਹੜੀ ਐਨਓਸੀ ਹੈ ਉਹ ਵੀ ਇੱਕ ਟੇਢਾ ਕੰਮ ਕਰਤਾ ਵੀ ਉਹਦੇ ਨਾਲ ਇੱਕ ਤਾਂ ਐਨਡੀਸੀ ਲਾਓ ਜੀ, ਫਿਰ ਇਹ ਜਿਹੜੀ ਐਨਓਸੀ ਹੈ ਇਹਨਾਂ ਨੇ ਕੀ ਕਿਹਾ ਸੀ ਵੀ ਸੁੱਖ ਸੁਖਾਲਾ ਕਰਤਾ ਤੁਹਾਨੂੰ, ਪਰ ਉਹ ਆਰਕੀਟੈਕਟ ਦੇ ਥਰੂ ਫਾਈਲ ਜਾਰੀ ਹੁੰਦੀ ਹੈ ਜੀ। 36 ਉਹਦੇ ਚ ਝਮੇਲੇ ਹੈ, ਜੇਈ ਹੈ, ਈਓ ਹੈ, ਏਡੀਸੀ ਹੈ, ਉਹਦੇ ਕਰਕੇ ਐਨਓਸੀ ਲੈਣੀ ਕੋਈ ਸੌਖੀ ਨਹੀਂ ਰਹੀ ਜੀ। ਇਹ ਜੇ ਤਾਂ ਕਰਕੇ ਇਹ ਇਹਨਾਂ ਨੇ ਐਨਓਸੀ ਹੁਣ ਔਖੇ ਸੌਖੇ ਲੈ ਤਾਂ ਲੈਂਦੇ ਸੀ, ਪਰ ਕੀ ਹੈ ਵੀ ਹੁਣ ਐਨਓਸੀ ਦਾ ਵੀ ਹੋਰ ਮਸਲਾ ਹੈ ਜੀ। ਮੰਨ ਲਓ ਤੁਹਾਡੇ ਕੋਲੇ 200 ਗਜ ਦੀ ਐਨਓਸੀ ਹੈ, ਇੱਕ ਬੰਦੇ ਨੇ ਵੇਚਣਾ, ਦੋ ਭਰਾਵਾਂ ਦੀ ਉਹ ਜਗ੍ਹਾ, ਇੱਕ ਨਹੀਂ ਵੇਚ ਸਕਦਾ, ਉਹਨੂੰ ਦੋਵਾਂ ਨੂੰ ਵੇਚਣੀ ਪਊਗੀ, ਉਹ ਇਕੱਠੀ ਵੇਚਣੀ ਪਊਗੀ, ਨਾ ਕਿ ਉਹ ਤੁਸੀਂ 100 ਗਜ ਵੇਚ ਲਓਗੇ, ਕਿਉਂਕਿ ਇਹ ਕਹਿੰਦੇ ਐਨਓਸੀ ਤੇ ਤੁਸੀਂ ਟੋਟੇ ਨਹੀਂ ਕਰ ਸਕਦੇ ਜੀ। ਇਸ ਕਰਕੇ ਇਹ ਐਨਓਸੀ ਦਾ ਤਾਂ ਮਸਲਾ ਬਹੁਤ ਗੰਭੀਰ ਹੈ।
ਹੋਰ ਕੋਈ ਕਹਿਣਾ?
ਬਸ ਮੈਂ ਤਾਂ ਬੇਨਤੀ ਕਰਦਾ ਜੀ ਵੀ ਇਹ ਜਿਹੜਾ ਪੰਜਾਬ ਦੀ ਜਨਤਾ ਦੁਖੀ ਕੀਤੀ ਹੈ, ਇਹਨੂੰ ਸੁਖਾਲਾ ਕੀਤਾ ਜਾਵੇ, ਸਾਰੇ ਆਪਦੀ ਰੋਜੀ ਰੋਟੀ ਤੇ ਲੱਗਣ। ਤੁਸੀਂ ਆਪਦਾ ਵੀਆਈਪੀ ਕਲਚਰ ਖਤਮ ਕਰਕੇ ਜਨਤਾ ਦੇ ਵਿੱਚ ਆ ਕੇ ਜਨਤਾ ਦੀਆਂ ਪਰੇਸ਼ਾਨੀਆਂ ਨੂੰ ਸੁਣੋ। ਮੈਂ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਕਹਾਂਗਾ ਕਿ ਸਾਡੀ ਆ ਕੇ ਜਿਹੜੀ ਆਵਾਜ਼ ਹੈ ਉਹਨੂੰ ਸੁਣਨ ਵੀ ਕੀ ਕਹਿਣਾ ਚਾਹੁੰਦੇ ਆ ਲੋਕ। ਅਸੀਂ ਲੋਕਾਂ ਦੀ ਆਵਾਜ਼ ਪਿੱਛੇ ਖੜੇ ਆ। ਇਹ ਸਾਰੀ ਪ੍ਰਾਪਰਟੀ ਡੀਲਰ ਯੂਨੀਅਨ, ਵਸੀਕਾ ਨਵੀਸ, ਸਾਡੇ ਵਕੀਲ ਸਾਹਿਬ, ਸਾਡੇ ਜੋ ਵੀ ਟਾਈਪਿਸਟ, ਨੰਬਰਦਾਰ ਸਾਹਿਬ, ਜਿੰਨੇ ਵੀ ਸਾਡੇ ਤਹਿਸੀਲ 'ਚ ਕੰਮ ਕਰਦੇ ਆ, ਸਾਰੇ ਸਾਡੇ ਨਾਲ ਹੈ ਜੀ। ਇਹਨਾਂ ਦੀ ਸਾਰਿਆਂ ਦੀ ਆਵਾਜ਼ ਇਹੀ ਹੈ ਵੀ ਕੰਮ ਨੂੰ ਚੱਲਦਾ ਕੀਤਾ ਜਾਵੇ। ਬਾਕੀ ਹਜੇ ਆਮ ਜਨਤਾ ਨੂੰ ਇਹਦੀ ਬਾਹਲੀ ਜਾਣਕਾਰੀ ਹੈ ਨਹੀਂ, ਸ਼ਾਇਦ ਤੁਹਾਡੇ ਰਾਹੀਂ ਇਹ ਜਾਣਕਾਰੀ ਜਨਤਾ 'ਚ ਪੈਦਾ ਹੋ ਜੇ ਤੇ ਉਹਨਾਂ ਨੂੰ ਵੀ ਇਹ ਪਤਾ ਲੱਗੇ ਵੀ ਕੰਮ ਸਾਰਿਆਂ ਦਾ ਰੁਕ ਗਿਆ ਜੀ। ਧੰਨਵਾਦ।
ਇੱਕ ਵਾਰ ਕਾਫੀ ਸਮੇਂ ਪਹਿਲਾਂ ਤੁਸੀਂ ਨਗਰ ਕੌਂਸਲ ਦੇ ਜੋ ਸਾਹਮਣੇ ਮੀਡੀਆ ਨੂੰ ਵੀ ਜਾਣਕਾਰੀ ਦਿੱਤੀ ਸੀ, ਜੋ ਤੁਹਾਡੀ ਯੂਨੀਅਨ ਨੇ ਉਸ ਵੇਲੇ ਵੀ ਜਿਹੜਾ ਮੀਡੀਆ ਨਾਲ ਗੱਲਬਾਤ ਕੀਤੀ ਸੀ।
ਹਾਂਜੀ।
ਉਹ ਵੀ ਕੀ ਲੱਗਦਾ ਹੈ ਵੀ ਉਸ ਸਮੇਂ ਤੇ ਵੀ ਜਿਹੜਾ ਹੈਗਾ ਸਰਕਾਰ ਨੇ ਕੀ ਕੀਤਾ ਸੀ ਤੇ ਕੀ ਲੱਗਦਾ ਵੀ ਇਹ ਸਰਕਾਰ ਜਿਹੜਾ ਹੈ ਹੱਲ ਕਰ ਦੂਗੀ?
ਨਹੀਂ, ਇਹ ਸਰਕਾਰ ਨੇ ਉਦੋਂ ਕੀ ਸੀ, ਅਸੀਂ ਕਮੇਟੀ ਥਰੂ ਤਹਿਸੀਲ 'ਚ ਲਿਸਟਾਂ ਜਾਰੀ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਸਾਨੂੰ ਇਹ ਤਾਂ ਪਤਾ ਲੱਗੇ ਵੀ ਐਨਓਸੀ ਕਿਹਦੀ ਮੰਗਦੇ ਹੋ ਤੁਸੀਂ। ਜਿਹੜਾ ਮੰਨ ਲਓ ਕੋਈ ਪੁਰਾਣਾ ਏਰੀਆ 30 ਸਾਲੀ, ਇਹ ਜਿਹੜਾ ਪਾਪਰਾ ਐਕਟ ਹੈ ਇਹ 95 ਤੋਂ ਬਾਅਦ ਆਇਆ ਜੀ, ਪਰ ਜਿਹੜੀਆਂ ਪ੍ਰਾਪਰਟੀ 95 ਤੋਂ ਪਹਿਲਾਂ ਦੀਆਂ ਉਹਦਾ ਕੌਣ ਜ਼ਿੰਮੇਵਾਰ ਹੈ, ਉਹਦੀ ਰਜਿਸਟਰੀ ਤਾਂ ਕਰੋ। ਅਸੀਂ ਤਾਂ ਕਮੇਟੀ 'ਚ ਉਦੋਂ ਗਏ ਸੀ ਵੀ ਸਾਨੂੰ ਕੋਈ ਲਿਸਟਾਂ ਦਿਓ ਵੀ ਅਸੀਂ ਜਾ ਕੇ ਤਹਿਸੀਲ 'ਚ ਦੇ ਸਕੀਏ ਵੀ ਐਸ ਪ੍ਰਾਪਰਟੀ ਦੀ ਰਜਿਸਟਰੀ ਹੋਣੀ ਹੈ, ਐਸ ਦੀ ਨਹੀਂ ਹੋਣੀ।
ਤੇ ਉਦੋਂ ਕੋਈ ਨਗਰ ਕੌਂਸਲ ਨੇ ਇਹ ਜ਼ਿੰਮੇਵਾਰੀ ਨਿਭਾਈ ਸੀ?
ਕੋਈ ਜ਼ਿੰਮੇਵਾਰੀ ਨਹੀਂ ਨਿਭਾਈ ਜੀ, ਮਿੱਠੀ ਗੋਲੀ ਦੇ ਕੇ ਤੋਰਤਾ ਵੀ ਆਹ ਲਓ ਜੀ ਤੁਸੀਂ ਜਾਓ ਜੀ।
ਕੋਈ ਸਰਕਾਰ ਨੇ ਵੀ ਕੋਈ ਕੁਝ ਨਹੀਂ ਕੀਤਾ ਉਦੋਂ?
ਸਰਕਾਰ ਨੇ ਵੀ ਬਸ ਕਹਿੰਦੇ ਜੀ ਐਨਓਸੀ ਲਾਓ ਤੇ ਰਜਿਸਟਰੀ ਕਰਾਓ ਜੀ।
ਇੱਕ ਸੁਖਾਲਾ ਕੰਮ ਹੈਗਾ ਵੀ ਜੇ ਮੰਨ ਲਓ ਜਿਹੜੀ ਚੀਜ਼ ਦੀ ਐਨਓਸੀ ਦੀ ਲੋੜ ਹੈ, ਇੱਥੇ ਆਪਦਾ ਬੰਦਾ ਬਹਾ ਦੇਣ ਜੀ, ਜਿਹੜੀ ਫੀਸ ਬਣਦੀ ਹੈ ਆਪਦੀ ਲੈਣ ਤੇ ਰਜਿਸਟਰੀ ਕਰਨ, ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ।
ਅੱਜ ਦੇ ਧਰਨੇ ਤੋਂ ਬਾਅਦ ਅੱਗੇ ਹੋਰ ਕੀ ਮਤਲਬ ਜਿਹੜਾ ਹੈਗਾ ਅੱਗੇ ਤੁਹਾਡਾ ਐਕਸ਼ਨ ਹੋਊਗਾ? ਜੇ ਇਹ ਹੱਲ ਜਿਹੜਾ ਮਸਲਾ ਜਿਹੜਾ ਹੱਲ ਨਾ ਹੋਵੇ?
ਸਾਡਾ ਹੱਲ ਇਹ ਹੈ ਜੀ, ਪੰਜਾਬ ਤੋਂ ਕਾਲ ਹੈ, 3:30 ਵਜੇ ਅੱਜ ਅਸੀਂ ਜਲੰਧਰ ਇਕੱਠੇ ਹੋਣਾ ਜੀ, ਉੱਥੇ ਮੀਟਿੰਗ ਹੈ ਸਾਡੀ। ਉਸ ਤੋਂ ਬਾਅਦ ਜੋ ਵੀ ਅੱਗੇ ਰਣਨੀਤੀ ਹੋਈ, ਉਹਦੇ ਬਾਰੇ ਜਲਦੀ ਦੱਸ ਦਿਆਂਗੇ।
ਤੁਸੀਂ ਦੇਖ ਰਹੇ ਹੋ ਸਾਡਾ channel Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ Azad Bharat News.